ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਪਾਲਕ ਵਾਲੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ, ਜਿਹੜੇ ਪਾਲਕ ਵਾਲੇ ਬਹੁਤ ਵਧੀਆ ਪਰੌਂਠੇ ਬਣ ਕੇ ਤਿਆਰ ਹੁੰਦੇ ਆ। ਤੇ ਜੇ ਤੁਹਾਨੂੰ ਮੇਰੇ ਪਰੌਂਠੇ ਬਣਾਉਣ ਦਾ ਤਰੀਕਾ ਵਧੀਆ ਲੱਗੂਗਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਪਾਲਕ ਨੂੰ ਅਸੀਂ ਮਿਕਸੀ ਜੱਗ ਵਿੱਚ ਪਾ ਦੇਵਾਂਗੇ। ਤੇ ਨਾਲ ਹੀ ਪਾਵਾਂਗੇ ਅਸੀਂ ਧਨੀਆ। ਤੇ ਇੱਥੇ ਲਿਆ ਸੀ ਅਸੀਂ ਚਾਰ ਪੰਜ ਹਰੀਆਂ ਮਿਰਚਾਂ ਲਈਆਂ ਸੀ। ਤੇ ਨਾਲ ਹੀ ਪਾਵਾਂਗੇ ਅਸੀਂ ਅਦਰਕ ਦਾ ਦੋ ਟੁਕੜੇ ਪਾ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਅਸੀਂ ਪੀਸ ਦੇਵਾਂਗੇ। ਇੱਥੇ ਲਿਆ ਜੀ ਆਪਾਂ ਕਣਕ ਦਾ ਆਟਾ ਤੇ ਇਹਦੇ ਵਿੱਚ ਅਸੀਂ ਥੋੜਾ ਜਿਹਾ ਵੇਸਣ ਪਾ ਦੇਵਾਂਗੇ। ਤੇ ਨਾਲ ਹੀ ਪਾਵਾਂਗੇ ਅਸੀਂ ਇਹਦੇ ਵਿੱਚ ਨਮਕ, ਕਾਲੀ ਮਿਰਚ, ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਜੀਰਾ, ਲਾਲ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਜਵੈਣ ਕਰਸ਼ ਕਰਕੇ, ਨਾਲ ਹੀ ਪਾਵਾਂਗੇ ਅਸੀਂ ਧਨੀਆ। ਹੁਣ ਅਸੀਂ ਪਾ ਦੇਵਾਂਗੇ ਇਹਦੇ ਉੱਪਰ ਘਿਓ ਤੇ ਮਿਕਸ ਕਰ ਦੇਵਾਂਗੇ ਬੈਟਰ ਨੂੰ। ਤੇ ਹੁਣ ਜਿਹੜੀ ਅਸੀਂ ਪਾਲਕ ਨੂੰ ਪੀਸ ਲਿਆ ਸੀ ਉਹ ਪਾ ਦੇਵਾਂਗੇ। ਤੇ ਆਟੇ 'ਚ ਮਿਲਾ ਕੇ ਹੁਣ ਅਸੀਂ ਆਟੇ ਨੂੰ ਗੁੰਨ ਦੇਵਾਂਗੇ। ਆਟੇ ਨੂੰ ਅਸੀਂ ਇਸ ਤਰੀਕੇ ਨਾਲ ਗੁੰਨ ਕੇ ਰੱਖ ਲਿਆ ਸੀ ਤੇ ਆਟਾ ਗੁੱਝ ਕੇ ਤਿਆਰ ਆ। ਆਟੇ ਦਾ ਅਸੀਂ ਪੇੜਾ ਬਣਾ ਲਿਆ ਸੀ ਤੇ ਹੁਣ ਅਸੀਂ ਇਹਦੇ ਪਰੌਂਠਾ ਬਣਾ ਦੇਵਾਂਗੇ। ਹੁਣ ਅਸੀਂ ਇਹਦੇ ਉੱਪਰ ਰੋਟੀ ਵੇਲ ਕੇ ਤੇ ਘਿਓ ਲਾ ਦੇਵਾਂਗੇ। ਦੀਆਂ ਸਾਈਡਾਂ ਚੁੱਕ ਕੇ ਹੁਣ ਅਸੀਂ ਇਹਨੂੰ ਪਰੌਂਠੇ ਦੀ ਸ਼ੇਪ ਦੇ ਦੇਵਾਂਗੇ। ਇਸ ਤਰੀਕੇ ਨਾਲ। ਤੇ ਜੇ ਤੁਸੀਂ ਸਿੰਪਲ ਰੋਟੀ ਬਣਾਉਣਾ ਚਾਹੋ, ਤੁਸੀਂ ਸਿੰਪਲ ਵੀ ਬਣਾ ਸਕਦੇ, ਜਿਸ ਤਰ੍ਹਾਂ ਦੀ ਵੀ ਆਪਾਂ ਨੂੰ ਪਸੰਦ ਹੋਵੇ ਅਸੀਂ ਉਸ ਤਰੀਕਾ ਵਰਤ ਸਕਦੇ ਹਾਂ। ਤੇ ਹੁਣ ਅਸੀਂ ਦੁਬਾਰਾ ਤੋਂ ਫੇਰ ਧੂਲਾ ਲਾ ਦੇਵਾਂਗੇ ਤੇ ਪਰੌਂਠੇ ਨੂੰ ਹੁਣ ਅਸੀਂ ਵੇਲ ਦੇਵਾਂਗੇ।
ਤੇ ਪਾਲਕ ਵਾਲੇ ਪਰੌਂਠੇ ਬਹੁਤ ਹੈਲਦੀ ਇਹ ਬਣ ਕੇ ਤਿਆਰ ਹੁੰਦੇ ਆ। ਪਰੌਂਠਾ ਵੇਲ ਕੇ ਤਿਆਰ ਆ। ਤਵੇ ਤੇ ਉੱਪਰ ਅਸੀਂ ਘਿਓ ਲਾ ਦੇਵਾਂਗੇ। ਹੁਣ ਅਸੀਂ ਪਰੌਂਠੇ ਨੂੰ ਪਾ ਦੇਵਾਂਗੇ ਉੱਪਰ ਤੇ ਪਰੌਂਠੇ ਨੂੰ ਸਿੱਕਣ ਦੇਵਾਂਗੇ। ਪਰੌਂਠੇ ਦੀ ਅਸੀਂ ਹੁਣ ਸਾਈਡ ਚੇਂਜ ਕਰ ਦੇਵਾਂਗੇ, ਦੂਸਰੀ ਸਾਈਡ ਵੀ ਪੱਕਣ ਦੇਵਾਂਗੇ। ਹੁਣ ਅਸੀਂ ਉੱਪਰ ਘਿਓ ਲਗਾ ਦੇਵਾਂਗੇ, ਦੂਸਰੀ ਸਾਈਡ ਵੀ ਘਿਓ ਲਾ ਦਾਂਗੇ। ਹੁਣ ਅਸੀਂ ਪਰੌਂਠੇ ਨੂੰ ਸੇਕ ਦੇਵਾਂਗੇ। ਤੇ ਬਹੁਤ ਵਧੀਆ ਇਹ ਪਾਲਕ ਦੇ ਭਰਪੂਰ ਪਰੌਂਠੇ ਬਣ ਕੇ ਤਿਆਰ ਹੁੰਦੇ ਆ। ਪਰੌਂਠਾ ਬਣ ਕੇ ਤਿਆਰ ਆ ਪਾਲਕ ਵਾਲਾ। ਦੂਸਰਾ ਪਰੌਂਠਾ ਵੀ ਅਸੀਂ ਪਾ ਦੇਵਾਂਗੇ। ਦੂਸਰਾ ਪਰੌਂਠਾ ਵੀ ਬਣ ਕੇ ਤਿਆਰ ਆ। ਹੁਣ ਬਣਾਵਾਂਗੇ ਆਪਾਂ ਸਿੰਪਲ। ਸਿੰਪਲ ਤੇ ਵੀ ਘਿਓ ਲਗਾ ਕੇ ਤੇ ਇਹਦਾ ਅਸੀਂ ਪੇੜਾ ਬਣਾ ਦਿੱਤਾ ਸੀ। ਤੇ ਹੁਣ ਅਸੀਂ ਇਹ ਉੱਪਰ ਧੂਲਾ ਲਾ ਦੇਵਾਂਗੇ। ਇਹ ਜਿਸ ਤਰ੍ਹਾਂ ਰੋਟੀ ਰੋਟੀ ਵੇਲੀ ਦੀ, ਉਸੇ ਤਰ੍ਹਾਂ ਹੀ ਅਸੀਂ ਇਹਨੂੰ ਗੋਲ ਰੋਟੀ ਦੀ ਸ਼ੇਪ ਦੇ ਦੇਵਾਂਗੇ। ਇਸ ਤਰ੍ਹਾਂ ਨਾ। ਹੁਣ ਅਸੀਂ ਇਹਨੂੰ ਵੀ ਤਵੇ ਦੇ ਉੱਪਰ ਪਾ ਦਾਂਗੇ। ਸਿੰਪਲ ਰੋਟੀ ਵੀ ਅਸੀਂ ਬਣਾ ਕੇ ਤਿਆਰ ਕਰ ਲਈ ਸੀ ਤੇ ਇੱਥੇ ਸਾਰੀਆਂ ਰੋਟੀਆਂ ਬਣਾ ਲਈਆਂ ਸੀ ਅਸੀਂ। ਪਾਲਕ ਵਾਲੇ ਪਰੌਂਠੇ ਬਣਾ ਕੇ ਤਿਆਰ ਕਰ ਲਏ ਅਸੀਂ ਤੇ ਆਹ ਸਿੰਪਲ ਪਰੌਂਠਾ ਬਣਾਇਆ, ਇੱਧਰ ਅਸੀਂ ਗੋਲ ਪਰੌਂਠੇ ਬਣਾ ਕੇ ਤਿਆਰ ਕਰ ਲਏ ਆ। ਤੇ ਜਿਹੜੇ ਆਪਣੇ ਚਾਹ ਦੇ ਨਾਲ, ਦਹੀਂ ਦੇ ਨਾਲ, ਜਿਹੜੀ ਨਾਲ ਵੀ ਆਪਾਂ ਨੂੰ ਪਸੰਦ ਹੋਵੇ, ਅਸੀਂ ਉਹਦੇ ਨਾਲ ਹੀ ਲੈ ਸਕਦੇ ਹਾਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।